ਲਓ ਸੰਗਤੋ, ਅਸੀਂ ਆ ਗਏ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਆ ਕੇ ਅਸੀਂ ਪਾਰਕ ਦੇ ਵਿੱਚ ਪਹਿਲਾਂ ਗਏ। ਦੇਖੋ ਪਾਰਕ ਦਾ ਨਜ਼ਾਰਾ, ਪਾਰਕ 'ਚ ਬਹੁਤ ਜ਼ਿਆਦਾ ਸੰਗਤ ਆਈ ਵੀ ਆ। ਇਹ ਆਰਾਮ ਫਰਮਾ ਰਹੀ ਆ। ਸਫ਼ਰ ਦਾ ਥਕਾਵਟ ਹੋ ਜਾਂਦੀ ਸੰਗਤਾਂ ਨੂੰ, ਇਸ ਕਰਕੇ ਪਾਰਕ ਦੇ ਵਿੱਚ ਆ ਕੇ ਤਾਂ ਆਰਾਮ ਕਰਦੀਆਂ ਵਾ, ਥਕਾਵਟ ਲਾਹੁੰਦੀਆਂ, ਫਿਰ ਜਾ ਕੇ ਗੁਰੂ ਦੇ ਦਰਸ਼ਨ ਕਰਨਗੀਆਂ ਜਾ ਕੇ ਸੰਗਤਾਂ। ਬਹੁਤ ਜ਼ਿਆਦਾ ਪਾਰਕ ਦੇ ਵਿੱਚ ਸੰਗਤਾਂ ਬੈਠੀਆਂ ਸੀਗੀਆਂ, ਅਸੀਂ ਵੀ ਉੱਥੇ ਗਏ ਸੀਗੇ। ਅਤੇ ਪਾਰਕ ਦਾ ਬਹੁਤ ਵਧੀਆ, ਬਹੁਤ ਵਧੀਆ ਖੂਬਸੂਰਤ ਨਜ਼ਾਰਾ ਸੀ। ਬਹੁਤ ਜ਼ਿਆਦਾ ਸੰਗਤ ਪਾਰਕ ਦੇ ਵਿੱਚ ਆਈ ਸੀ, ਦੂਰੋਂ ਦੂਰੋਂ ਸੰਗਤ ਬੈਠੀ ਸੀਗੀ, ਜਿਹੜੀ ਮੁੜ ਕੇ ਗੁਰੂ ਕੇ ਦਰਸ਼ਨ ਕਰਨ ਜਾਊਗੀ। ਉਦੋਂ ਬਾਅਦ 'ਚ ਅਸੀਂ ਪਾਰਕ ਦੇ ਵਿੱਚ 10 ਮਿੰਟ ਆਰਾਮ ਅਰੂਮ ਕਰਦੇ ਅਸੀਂ ਵੀ ਬੈਠੇ ਰਹੇ ਅਤੇ ਪਾਰਕ ਦੇ ਵਿੱਚ ਸੰਗਤਾਂ ਦਾ ਆਨੰਦ ਮਾਣਿਆ। ਸੰਗਤਾਂ ਬਹੁਤ ਜ਼ਿਆਦਾ ਦੂਰੋਂ ਦੂਰੋਂ ਆਈਆਂ ਹੋਈਆਂ ਸੀਗੀਆਂ ਅਤੇ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਸੀ। ਅਤੇ ਉਦੋਂ ਬਾਅਦ 'ਚ ਅਸੀਂ ਦਰਬਾਰ ਸਾਹਿਬ 'ਚ ਮੱਥਾ ਟੇਕਣ ਆਏ। ਦਰਬਾਰ ਸਾਹਿਬ 'ਚ ਬਹੁਤ ਜ਼ਿਆਦਾ ਇਕੱਠ ਸੀਗਾ, ਦੂਰੋਂ ਦੂਰੋਂ ਸੰਗਤਾਂ ਮੱਥਾ ਟੇਕਣ ਆਈਆਂ ਹੋਈਆਂ ਸੀਗੀਆਂ ਅਤੇ ਬਹੁਤ ਜ਼ਿਆਦਾ ਦਰਬਾਰ ਸਾਹਿਬ 'ਚ ਇਕੱਠ ਸੀ। ਟਾਈਮ ਬਹੁਤ ਲੱਗਦਾ ਦਰਬਾਰ ਸਾਹਿਬ ਮੱਥਾ ਟੇਕਣ ਨੂੰ। ਆਹ ਉਤਲਾ ਵਿਊ ਆ ਦਰਸ਼ਕੋ, ਸੰਗਤੋ, ਉਤਲਾ ਵਿਊ ਆ ਦਰਬਾਰ ਸਾਹਿਬ ਦਾ, ਜਿਹੜਾ ਆਪਾਂ ਤਾਹਾਂ ਜਾ ਕੇ ਮੱਥਾ ਦਰਬਾਰ ਸਾਹਿਬ 'ਚ ਟੇਕਦੇ ਹਾਂ। ਅਤੇ ਬਹੁਤ ਜ਼ਿਆਦਾ ਇਕੱਠ ਸੀ। 10 ਮਿੰਟ ਦਰਬਾਰ ਸਾਹਿਬ 'ਚ ਬਾਹਰ ਬੈਠੇ, ਗੁਰਬਾਣੀ ਸੁਣੀ। ਉਦੋਂ ਬਾਅਦ 'ਚ ਅਸੀਂ ਨੈਣਾ ਦੇਵੀ ਨੂੰ ਚਾਲੇ ਪਾਤੇ, ਮੈਂ ਅਤੇ ਮੇਰੇ ਸਾਥੀ ਨੇ। ਨੈਣਾ ਦੇਵੀ ਜਾਂਦੇ ਹੋਏ ਅਸੀਂ ਸੰਗਤਾਂ ਦੁਕਾਨਾਂ ਬਹੁਤ ਜ਼ਿਆਦਾ ਥਾਂ ਨੈਣਾ ਦੇਵੀ ਦੇ ਰਸਤੇ ਵਿੱਚ ਲੱਗੀਆਂ ਹੁੰਦੀਆਂ ਅਤੇ ਅਸੀਂ ਦੇਖਦੇ ਗਏ ਅਤੇ ਬਹੁਤ ਜ਼ਿਆਦਾ ਖੂਬਸੂਰਤ ਯਾਤਰਾ ਸੀਗੀ। ਉਦੋਂ ਬਾਅਦ ਅਸੀਂ ਦਰਬਾਰ ਸਾਹਿਬ ਮਾਤਾ ਨੈਣਾ ਦੇਵੀ ਤਾਂ ਮੱਥਾ ਟੇਕਣ ਚਲੇ ਗਏ। ਜਮਾਂ ਮੰਦਰ ਦੇ ਕੋਲੇ ਅਸੀਂ, ਬਹੁਤ ਜ਼ਿਆਦਾ ਸੰਗਤਾਂ ਦਾ ਇਕੱਠ ਸੀ। ਇੱਥੇ ਵੀ ਸੈਲਾਬ ਵੀ ਬੜਾ ਸੰਗਤਾਂ ਦਾ, ਬਹੁਤ ਜ਼ਿਆਦਾ ਇਕੱਠ ਸੀ ਸੰਗਤਾਂ ਦਾ। ਸਾਨੂੰ ਦਰਸ਼ਕੋ ਮੱਥਾ ਟੇਕਣ ਨੂੰ ਬਹੁਤ ਟਾਈਮ ਲੱਗ ਗਿਆ, ਜਾਣੀ ਕਿ 2-3 ਘੰਟੇ ਲੱਗ ਗਏ, ਪਰ ਅਸੀਂ ਦਰਸ਼ਨ ਮਾਤਾ ਜੀ ਦੇ ਕਰਕੇ ਮੱਥਾ ਟੇਕ ਕੇ ਆਏ। ਉਦੋਂ ਬਾਅਦ 'ਚ ਇਕੱਠ ਬਹੁਤ ਜ਼ਿਆਦਾ ਸੀ, ਵਾਪਸੀ ਕਰਨੀ ਬਹੁਤ ਔਖੀ ਸੀ, ਭੀੜ ਬਹੁਤ ਜ਼ਿਆਦਾ ਸੀ, ਵਾਪਸ ਵੀ ਆਉਣਾ ਬਹੁਤ ਜ਼ਿਆਦਾ ਔਖਾ ਸੀਗਾ, ਵਾਪਸੀ ਵੀ ਬਹੁਤ ਜ਼ਿਆਦਾ। ਅਤੇ ਬਾਹਰਲਾ ਵਿਊ, ਜਦੋਂ ਬਾਹਰਲਾ ਵਿਊ, ਮੌਸਮ ਬਹੁਤ ਵਧੀਆ ਸੀਗਾ ਅਤੇ ਬੱਦਲਵਾਈ ਸੀਗੀ, ਬਾਹਰਲਾ ਵਿਊ ਬਹੁਤ ਵਧੀਆ ਸੀਗਾ, ਮੌਸਮ ਬਹੁਤ ਖੁਸ਼ਗਵਾਰ। ਉਦੋਂ ਬਾਅਦ ਦੋਸਤੋ ਅਸੀਂ ਆ ਕੇ ਬਾਹਰ ਫੋਟੋ ਫੋਟੋ ਖਿੱਚੇ ਅਤੇ ਬਾਹਰਲਾ ਵਿਊ ਦੇਖਿਆ ਤਾਂ ਬਹੁਤ ਜ਼ਿਆਦਾ ਮਾਤਾ ਨੈਣਾ ਦੇਵੀ ਦੇ ਮੰਦਰ ਦੀ ਉਚਾਈ ਆ। ਥੱਲੋਂ ਚੀਜ਼ਾਂ ਬਹੁਤ ਨਿੱਕੇ ਨਿੱਕੇ ਦਿਖਦੀਆਂ, ਬਹੁਤ ਜ਼ਿਆਦਾ ਉਚਾਈ ਮਾਤਾ ਨੈਣਾ ਦੇਵੀ ਦੇ ਮੰਦਰ ਦੀ, 10 ਫੁੱਟ ਉਚਾਈ ਆ। ਉਦੋਂ ਬਾਅਦ 'ਚ ਅਸੀਂ ਆ ਗਏ ਤੰਬੂ ਦੇ ਵਿੱਚ। ਤੰਬੂ ਦੇ ਵਿੱਚ ਅਸੀਂ ਕੀਤਾ ਆਰਾਮ, ਨਾਲ ਦੀਆਂ ਸੰਗਤਾਂ ਨਾਲ ਕੀਤੀਆਂ ਗੱਲਾਂ ਬਾਤਾਂ, ਨਾਲ ਦੇ ਦੋਸਤਾਂ ਨਾਲ ਜਿਹੜੇ ਸਾਡੇ ਨਾਲ ਤੰਬੂ ਦੇ ਵਿੱਚ ਬੈਠੇ ਸੀ, ਉਹ ਵੀ ਕਹਿੰਦੇ ਯਾਤਰਾ ਬਹੁਤ ਵਧੀਆ ਸੀ, ਸੰਗਤ ਬਹੁਤ ਦੂਰੋਂ ਦੂਰੋਂ ਆਈ ਵੀ ਸੀਗੀ ਅਤੇ ਬਹੁਤ ਜ਼ਿਆਦਾ ਆਨੰਦ ਮਾਣਿਆ ਅਸੀਂ, ਬਹੁਤ ਜ਼ਿਆਦਾ।